ਹਾਂਜੀ, ਅੱਜ ਜੇ ਗੱਲ ਕਰ ਲਈਏ ਤਾਂ ਆਪਾਂ ਖਾਸ ਕੋਈ ਕਿਸੇ ਫਲਾਂ ਵਾਲੇ ਬੂਟੇ ਬਾਰੇ ਜਾਂ ਕਿਸੇ ਫਸਲ ਬਾਰੇ ਗੱਲ ਨਹੀਂ ਕਰਨ ਜਾ ਰਹੇ। ਅੱਜ ਆਪਣੇ ਮੋਟੇ ਤੌਰ 'ਤੇ ਜਿਹੜਾ ਆਪਣੇ ਕੁਦਰਤੀ ਖੇਤੀ ਕਰਨ ਦਾ ਕੀ ਮੰਤਵ ਹੈਗਾ, ਕਿਵੇਂ ਆਪਾਂ ਕੁਦਰਤੀ ਖੇਤੀ ਕਰਨ ਲੱਗ ਗਏ ਜਾਂ ਕਿਉਂ ਆਪਾਂ ਨੂੰ ਇਹਦੀ ਲੋੜ ਮਹਿਸੂਸ ਹੋਈ, ਇਹਨਾਂ ਚੀਜ਼ਾਂ ਬਾਰੇ ਜਿਹੜੀ ਗੱਲਬਾਤ ਕਰਾਂਗੇ। ਅਤੇ ਵੈਸੇ ਤਾਂ ਤੁਸੀਂ ਸਾਰੇ ਜਿਹੜੇ ਇਹਨਾਂ ਚੀਜ਼ਾਂ ਤੋਂ ਬਾਖੂਬੀ ਜਾਣੂ ਹੋ, ਪਰ ਕੁਛ ਕੁ ਗੱਲਾਂ ਕਈ ਵਾਰ ਚਲੋ ਇੱਦਾਂ ਹੁੰਦਾ ਵੀ ਆਪਣੇ ਜ਼ਿਹਨ ਦੇ ਵਿੱਚ ਹੁੰਦੀਆਂ ਤਾਂ ਹੈਗੀਆਂ, ਪਰ ਆਪਾਂ ਫੇਰ ਵੀ ਉਹਨਾਂ ਗੱਲਾਂ 'ਤੇ ਅਮਲ ਨਹੀਂ ਕਰ ਰਹੇ ਹੁੰਦੇ ਗੇ। ਮੇਰੇ ਨਾਲ ਵੀ ਇਸੇ ਤਰ੍ਹਾਂ ਹੀ ਹੋਇਆ ਸੀਗਾ। ਮੈਂ ਇੱਕ ਕਹਿ ਲਈਏ ਵੀ ਕਿਸੇ ਬੰਦੇ ਕੋਲੇ ਬੈਠਾ ਸੀ ਅਤੇ ਉਹ ਕਹਿੰਦਾ ਵੀ ਬਾਕੀ ਚੀਜ਼ਾਂ ਠੀਕ ਆ, ਉਹ ਕਹਿੰਦਾ ਸਾਰੀਆਂ ਚੀਜ਼ਾਂ ਨੂੰ ਮੈਂ ਸਹੀ ਮੰਨਦਾ ਗਾ, ਪੈਸਾ ਕਮਾਉਣਾ ਵੀ ਸਹੀ ਮੰਨਦਾ, ਲਾਈਫ ਸਟਾਈਲ ਨੂੰ ਵੀ ਸਹੀ ਮੰਨਦਾ ਵੀ ਆਪਾਂ ਚੰਗਾ ਲਾਈਫ ਸਟਾਈਲ ਅਪਣਾ ਸਕਦੇ ਹਾਂ, ਪਰ ਉਹ ਕਹਿੰਦਾ ਇਹਦੇ ਨਾਲ ਨਾਲ ਜਿਹੜਾ ਚੰਗਾ ਖਾਣਾ ਗਾ ਮੈਂ ਉਹਨੂੰ ਬਹੁਤ ਜ਼ਰੂਰੀ ਸਮਝਦਾ ਗਾ। ਅਤੇ ਜਿਸ ਤਰ੍ਹਾਂ ਦਾ ਆਪਾਂ ਖਾਂਦੇ ਹੈਗੇ ਉਸੇ ਤਰ੍ਹਾਂ ਦੀ ਜਿਹੜਾ ਆਪਣਾ ਜੀਵਨ ਬਤੀਤ ਹੁੰਦਾ ਗਾ। ਇਹ ਗੱਲ ਵੀ ਜਿਹੜੀ ਬਿਲਕੁਲ ਜਿਹੜੀ ਸਹੀ ਸਾਬਤ ਹੁੰਦੀ ਆ। ਕਾਫੀ ਚੀਜ਼ਾਂ ਜੋ ਅਸੀਂ ਇਹ ਚੀਜ਼ਾਂ ਤੁਸੀਂ ਵੀ ਦੇਖੀਆਂ ਹੋਣਗੀਆਂ, ਅਸੀਂ ਵੀ ਦੇਖਦੇ ਰਹਿੰਦੇ ਹਾਂ ਕਿ ਜਿਸ ਤਰ੍ਹਾਂ ਦਾ ਆਪਣਾ ਖਾਣ ਪਾਣ ਹੁੰਦਾ ਗਾ ਉਸੇ ਤਰ੍ਹਾਂ ਦਾ ਆਪਣਾ ਜੀਵਨ ਜਿਹੜਾ ਬਤੀਤ ਹੋ ਰਿਹਾ ਹੁੰਦਾ ਗਾ। ਜਿਵੇਂ ਫਾਸਟ ਫੂਡ ਦੀ ਗੱਲ ਕਰ ਲਈਏ ਤਾਂ ਫਾਸਟ ਫੂਡ ਦੇ ਨਾਲ ਆਪਣਾ ਵਜਨ ਵੀ ਛੇਤੀ ਜਿਹੜਾ ਤੇਜ਼ੀ ਨਾਲ ਵੱਧਦਾ ਰਹਿੰਦਾ ਗਾ, ਉਹਦੇ ਨਾਲ ਕਾਫੀ ਸਾਰੀਆਂ ਬਿਮਾਰੀਆਂ ਵੀ ਆਪਾਂ ਨੂੰ ਫੜਦੀਆਂ ਹੈਗੀਆਂ ਅਤੇ ਵਜਨ ਵਧਣ ਦੇ ਨਾਲ ਹੋਰ ਸਮੱਸਿਆਵਾਂ ਵੀ ਬਿਮਾਰੀਆਂ ਦੇ ਨਾਲ ਨਾਲ ਜਿਹੜਾ ਰੋਜ਼ਮੱਰਾ ਦੀ ਜ਼ਿੰਦਗੀ 'ਚ ਆਉਣੀਆਂ ਸ਼ੁਰੂ ਹੋ ਜਾਂਦੀਆਂ ਹੈਗੀਆਂ। ਅੱਜ ਦੀ ਵੀਡੀਓ ਮੈਂ ਸ਼ੇਅਰ ਕਰਨ ਲਈ ਨਹੀਂ ਕਹਿਣੀ, ਕਿਉਂਕਿ ਜਿਹੜੀ ਕਿਸੇ ਫਲਾਂ ਵਾਲੇ ਬੂਟੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ, ਇਹ ਸਿਰਫ ਜਿਹੜਾ ਆਪਣਾ ਤਜਰਬਾ ਗਾ ਕੁਦਰਤੀ ਖੇਤੀ ਸੰਬੰਧੀ ਜਾਂ ਆਪਾਂ ਕੁਦਰਤੀ ਖੇਤੀ ਕਿਉਂ ਕਰਨ ਲੱਗੇ ਹੈਗੇ, ਉਹਨਾਂ ਚੀਜ਼ਾਂ ਬਾਰੇ ਹੀ ਜਿਹੜਾ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰ ਰਹੇ ਹਾਂ। ਇਸ ਲਈ ਜਿਹੜਾ ਸ਼ੇਅਰ ਕਰਨ ਲਈ ਇਸ ਵੀਡੀਓ ਨੂੰ ਆਪਾਂ ਨਹੀਂ ਕਹਿੰਦੇ। ਜੇਕਰ ਤੁਹਾਨੂੰ ਗੱਲ ਚੰਗੀ ਲੱਗੀ ਫੇਰ ਹੀ ਜਿਹੜਾ ਤੁਸੀਂ ਇਹਨੂੰ ਸ਼ੇਅਰ ਕਰੋ, ਨਹੀਂ ਤਾਂ ਜਿਹੜਾ ਇਹਨੂੰ ਸ਼ੇਅਰ ਕਰਨ ਦੀ ਕੋਈ ਲੋੜ ਨਹੀਂ ਹੈਗੀ ਗੀ। ਤੁਸੀਂ ਸੁਣ ਸਕਦੇ ਹੋਗੇ ਵਿਚਾਰ ਜਿਹੜੇ ਇਹ ਸਿਰਫ ਤੇ ਸਿਰਫ ਕੁਦਰਤੀ ਖੇਤੀ ਸੰਬੰਧੀ ਜਾਂ ਆਮ ਜੀਵਨ ਸ਼ੈਲੀ ਸੰਬੰਧੀ ਜਿਹੜੇ ਆਪਾਂ ਕਹਿ ਲਈਏ ਵੀ ਸਾਡੇ ਉਤਪੰਨ ਹੋਏ ਆ, ਉਹੀ ਤੁਹਾਡੇ ਮੂਹਰੇ ਰੱਖਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈਗੀ। ਮੰਨ ਲਓ ਵੀ ਕੁਛ ਇੱਦਾਂ ਦੀਆਂ ਕੰਪਨੀਆਂ ਨੇਗੀਆਂ ਜਿਨ੍ਹਾਂ ਨੂੰ ਆਮ ਤੌਰ 'ਤੇ ਅਸੀਂ ਦੇਖਦੇ ਰਹਿੰਦੇ ਹਾਂ ਵੀ ਕਹਿ ਲਈਏ ਜਿਹੜੀਆਂ ਸਪਰੇਆਂ ਬਣਾਉਂਦੀਆਂ ਨੇਗੀਆਂ ਖੇਤੀਬਾੜੀ ਲਈ, ਅਤੇ ਉਹੀ ਕੰਪਨੀਆਂ ਜਿਹੜੀਆਂ ਮੈਡੀਕਲ ਲਾਈਨ ਦੇ ਵਿੱਚ ਜਿਹੜੀਆਂ ਆਪਣੇ ਸਿਹਤਮੰਦ ਰਹਿਣ ਲਈ ਦਵਾਈਆਂ ਵੀ ਬਣਾਉਂਦੀਆਂ ਨੇਗੀਆਂ। ਹੁਣ ਤੁਸੀਂ ਇੱਕ ਚੀਜ਼ ਸੋਚ ਕੇ ਦੇਖੋ ਵੀ ਆਪਣਾ ਬਿਜ਼ਨਸ ਵਧਾਉਣ ਲਈ ਉਹ ਕੰਪਨੀਆਂ ਇਹੋ ਜਿਹਾ ਕੁਛ ਸਪਰੇਆਂ ਦੇ ਵਿੱਚ ਜਾਂ ਫਸਲਾਂ ਦੇ ਵਿੱਚ ਕਿਉਂ ਨਹੀਂ ਲਿਆਉਣਗੀਆਂ ਜਿਨ੍ਹਾਂ ਨਾਲ ਉਹਨਾਂ ਦੀਆਂ ਦਵਾਈਆਂ ਜ਼ਿਆਦਾ ਵਿਕਣਗੀਆਂ।
ਅੱਜ ਤੋਂ ਲਗਭਗ ਜਿਹੜਾ ਤੀਹ ਪੈਂਤੀ ਸਾਲ ਪਹਿਲਾਂ ਹੀ ਗੱਲ ਕਰ ਲਈਏ ਤਾਂ ਇੰਨੇ ਪ੍ਰਕਾਰ ਦੀਆਂ ਭਾਂਤ ਭਾਂਤ ਦੀਆਂ ਬਿਮਾਰੀਆਂ ਨਹੀਂ ਹੈਗੀਆਂ ਸੀਗੀਆਂ। ਆਪਾਂ ਕਹਿ ਲਈਏ ਵੀ ਇਹ ਨਹੀਂ ਕਹਿ ਸਕਦੇ ਬਿਲਕੁਲ ਹੀ ਨਹੀਂ ਹੈਗੀਆਂ ਸੀਗੀਆਂ, ਪਰ ਨਾ ਮਾਤਰ ਸੀ, ਘੱਟ ਸੀਗੀਆਂ ਅਤੇ ਜਿਹੜਾ ਜੀਵਨ ਸ਼ੈਲੀ ਲੋਕਾਂ ਦੀ ਸਧਾਰਨ ਸੀਗੀ, ਭੋਜਨ ਸਹੀ ਸੀਗਾ। ਪਰ ਜਿਹੜਾ ਪਿਛਲੇ ਦੋ ਕੁ ਦਹਾਕਿਆਂ ਤੋਂ ਜਿਹੜਾ ਇੰਨਾ ਛੇਤੀ ਜਿਹੜਾ ਤੇਜ਼ੀ ਨਾਲ ਚੇਂਜ ਆਈ ਹੈਗੀ, ਉਹਨੇ ਇਹਨਾਂ ਚੀਜ਼ਾਂ ਦੇ ਵਿੱਚ ਕਾਫੀ ਨਿਘਾਰ ਲਿਆਂਦਾ ਗਾ। ਆਪਣਾ ਭੋਜਨ ਦੀ ਜਿਹੜੀ ਕੁਆਲਿਟੀ ਆ ਜਾਂ ਆਪਣੇ ਖਾਣ ਪਾਣ ਦੀ ਜਿਹੜੀ ਕਹਿ ਲਈਏ ਵੀ ਕੁਆਲਿਟੀ ਹੈਗੀ, ਉਹ ਬਹੁਤ ਜਿਹੜੀ ਨਿਚਲੇ ਪੱਧਰ 'ਤੇ ਜਾ ਚੁੱਕੀ ਹੈਗੀ। ਆਪਾਂ ਕੀ ਖਾ ਰਹੇ ਹਾਂ, ਆਪਾਂ ਉਹਦੇ ਬਾਰੇ ਬਿਲਕੁਲ ਨਹੀਂ ਵਿਚਾਰ ਕਰਦੇ ਹੈਗੇ, ਸਿਰਫ ਢਿੱਡ ਭਰਨ ਲਈ ਜਿਹੜਾ ਖਾ ਰਹੇ ਹੈਗੇ। ਅਤੇ ਚੰਗਾ ਨਿਊਟ੍ਰੀਸ਼ਨ ਲੈਣ ਲਈ ਆਪਾਂ ਨੂੰ ਦਾਲਾਂ ਵੀ ਚਾਹੀਦੀਆਂ ਨੇ, ਆਪਾਂ ਨੂੰ ਫਲ ਵੀ ਚਾਹੀਦੇ ਆ। ਜਿਹੜੇ ਲੋਕ ਮੀਟ ਆਂਡਾ ਖਾਂਦੇ ਆ ਉਹ ਵੀ ਉਹਨਾਂ ਲਈ ਜ਼ਰੂਰੀ ਆ। ਚਲੋ ਵੈਜੀਟੇਰੀਅਨ ਲੋਕ ਨਹੀਂ ਖਾਂਦੇ, ਉਹ ਆਪਦਾ ਦਾਲਾਂ ਤੋਂ, ਪਨੀਰ ਵਗੈਰਾ ਤੋਂ ਜਿਹੜਾ ਆਪਦਾ ਪ੍ਰੋਟੀਨ ਵਗੈਰਾ ਪੂਰਾ ਕਰ ਸਕਦੇ ਨੇ। ਪਰ ਜੇ ਹੁਣ ਪਨੀਰ ਦੀ ਗੱਲ ਕਰ ਲਈਏ ਤਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਜੇ ਪਨੀਰ ਖਾਓਗੇ, ਕੀ ਤੁਹਾਨੂੰ ਲੱਗਦਾ ਵੀ ਉਹ ਪਨੀਰ ਸਹੀ ਹੁੰਦਾ ਗਾ? ਕਾਫੀ ਸਾਰੀਆਂ ਰਿਪੋਰਟਾਂ ਦੇ ਵਿੱਚ ਸਾਹਮਣੇ ਵੀ ਆਇਆ ਕਿ ਬਹੁਤ ਚੀਜ਼ਾਂ ਜਿਹੜੀਆਂ ਹੁਣ ਨਕਲੀਆਂ ਬਣ ਕੇ ਸਾਹਮਣੇ ਆਉਂਦੀਆਂ ਨੇ, ਦੁੱਧ ਵੀ ਨਕਲੀ, ਪਨੀਰ ਵੀ ਨਕਲੀ, ਅਤੇ ਦੁੱਧ ਤੋਂ ਬਣੇ ਪਦਾਰਥ ਤਾਂ ਨਕਲੀ ਹੋਣੇ ਹੀ ਹੋਣੇ ਆ ਜਦੋਂ ਦੁੱਧ ਨਕਲੀ ਹੈਗਾ। ਤਾਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਦਾ ਸਿਹਤ 'ਤੇ ਬਹੁਤ ਬੁਰਾ ਅਸਰ ਪੈ ਰਿਹਾ ਹੈਗਾ। ਇਸੇ ਕਾਰਨ ਕਰਕੇ ਆਪਾਂ ਜਿਹੜਾ ਕੁਦਰਤੀ ਖੇਤੀ ਨੂੰ ਚੁਣਿਆ ਗਾ ਅਤੇ ਉਮੀਦ ਕਰਦੇ ਹਾਂ ਕਿ ਜਿਹੜੇ ਸਾਡੇ ਨਾਲ ਜੁੜੇ ਹੋਏ ਦੋਸਤ ਮਿੱਤਰ ਨੇਗੇ, ਉਹ ਵੀ ਥੋੜ੍ਹਾ ਥੋੜ੍ਹਾ ਏਰੀਆ ਆਪਦੇ ਪਰਿਵਾਰ ਲਈ, ਆਪਣੇ ਚਾਹੁਣ ਵਾਲਿਆਂ ਲਈ ਰੱਖਣਗੇ, ਬਿਨਾਂ ਜ਼ਹਿਰਾਂ ਤੋਂ ਜਿਹੜਾ ਭੋਜਨ ਪੈਦਾ ਕਰਨਗੇ ਅਤੇ ਆਪਣੇ ਪਰਿਵਾਰ ਨੂੰ ਜਿਹੜਾ ਉਹ ਮੁਹੱਈਆ ਕਰਾਉਣਗੇ। ਅਤੇ ਹੋ ਸਕੇ ਤਾਂ ਜਿਹੜਾ ਰਲ ਮਿਲ ਕੇ ਆਪਾਂ ਆਪਦੇ ਨੇੜੇ ਦੇ ਜਾਣ ਪਛਾਣ ਦੇ ਲੋਕਾਂ ਨੂੰ ਅਤੇ ਜਿਹੜੇ ਆਪਣੇ ਯਾਨੀ ਕਿ ਕਹਿ ਲਈਏ ਖੈਰ ਖਵਾਹ ਨੇ, ਉਹਨਾਂ ਲਈ ਜਿਹੜਾ ਚੰਗਾ ਭੋਜਨ ਵੀ ਪੈਦਾ ਕਰ ਸਕੀਏ। ਅਤੇ ਇੱਕ ਇਹੋ ਜਿਹੀ ਲਹਿਰ ਚਲਾਉਣ ਦੀ ਲੋੜ ਆ ਗਈ ਜਿਹਦੇ 'ਚ ਭੋਜਨ, ਸੰਤੁਲਿਤ ਭੋਜਨ ਅਤੇ ਚੰਗਾ ਭੋਜਨ ਉਗਾਉਣ ਬਾਰੇ ਜਾਗਰੂਕਤਾ ਫੈਲਾਈ ਜਾਵੇ ਵੀ ਚੰਗਾ ਭੋਜਨ ਕਿਵੇਂ ਉਗਾਇਆ ਜਾ ਸਕਦਾ, ਜ਼ਹਿਰਾਂ ਦੀ ਵਰਤੋਂ ਘੱਟ ਕਿਵੇਂ ਕੀਤੀ ਜਾ ਸਕਦੀ ਹੈ। ਕਮਰਸ਼ੀਅਲ ਪੱਧਰ 'ਤੇ ਕਾਫੀ ਵਿਗਿਆਨੀਆਂ ਦਾ ਮੰਨਣਾ ਗਾ, ਕਾਫੀ ਸਾਰੇ ਇਸ ਚੀਜ਼ 'ਤੇ ਜਦਿਆਈ ਵੀ ਕਰਦੇ ਰਹਿੰਦੇ ਆ ਕਿ ਫਿਰ ਇੰਨੇ ਲੋਕਾਂ ਦਾ ਢਿੱਡ ਕਿਵੇਂ ਭਰੂਗਾ ਜੇਕਰ ਆਪਾਂ ਜ਼ਹਿਰਾਂ ਨਹੀਂ ਵਰਤਦੇ। ਤਾਂ ਜ਼ਹਿਰਾਂ ਜਦੋਂ ਘੱਟ ਵਰਤੀਆਂ ਜਾਂਦੀਆਂ ਸੀ ਉਦੋਂ ਵੀ ਲੋਕਾਂ ਦਾ ਢਿੱਡ ਭਰਦਾ ਸੀ, ਇੱਦੋਂ ਬਿਹਤਰ ਹੀ ਭਰਦਾ ਸੀਗਾ। ਅਤੇ ਜਿੱਥੇ ਮਿਹਨਤੀ ਲੋਕ ਨੇ ਉਹ ਆਪਣਾ ਢਿੱਡ ਭਰਨ ਜੋਗਾ ਖਾਣਾ ਉਗਾ ਕੇ ਖਾ ਹੀ ਲੈਂਦੇ ਨੇਗੇ। ਇਸ ਲਈ ਜਿਹੜਾ ਜ਼ਹਿਰਾਂ ਨੂੰ ਇੰਨਾ ਉਤਸ਼ਾਹਿਤ ਨਹੀਂ ਕਰਨਾ ਚਾਹੀਦਾ। ਅਤੇ ਵਿਚਾਰਾਂ ਨਾਲ ਕਿੰਨੇ ਕੁ ਸਹਿਮਤ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ ਜੀ।